ਇਹ ਕੁਝ ਦਿਨ ਪਹਿਲਾਂ ਜੋ ਮੈਂ ਐਲਾਨ ਕੀਤਾ ਸੀਗਾ ਕਿ ਅਸੀਂ ਸਾਰੇ ਸਰਕਾਰੀ ਸਕੂਲਾਂ 'ਚ AC ਲਵਾਵਾਂਗੇ ਔਰ ਉਹਦੇ ਵਿੱਚ ਸਾਡੀਆਂ ਪੰਚਾਇਤਾਂ ਨੇ ਬਹੁਤ ਸਾਥ ਦਿੱਤਾ। ਮੈਨੂੰ ਪੂਰਾ ਮਾਣ ਹੈ ਆਪਣੇ ਸਰਪੰਚ ਭੈਣ ਭਰਾਵਾਂ ਦੇ ਉੱਤੇ ਕਿ ਅਸੀਂ ਪਹਿਲਾਂ ਰਾਮਨਗਰ ਇਲਾਕੇ ਆਏ ਸੀਗੇ ਔਰ ਉਸ ਤੋਂ ਬਾਅਦ ਅੱਜ ਖਾਨੇ ਕੀ ਢਾਬ ਵਿੱਚ AC ਲਾਏ ਨੇ ਔਰ ਇਸ ਤੋਂ ਬਾਅਦ ਮਹਿਰਾਜ ਵਾਲਾ ਵੀ ਲੱਗ ਰਹੇ ਨੇ, ਪਿੰਡ ਸਾਡਾ ਝੋੜ ਹੈ ਉੱਥੇ ਵੀ AC ਲੱਗ ਰਹੇ ਨੇ। ਸੋ ਹੌਲੀ ਹੌਲੀ ਅਸੀਂ ਪੂਰਾ ਜਿਹੜਾ malout ਹਲਕਾ ਉਹ ਕਵਰ ਕਰ ਲਾਂਗੇ ਤਾਂ ਕਿ ਸਾਡੇ ਬੱਚੇ ਕਦੇ ਵੀ ਇਹ ਫੀਲ ਨਾ ਕਰਨ ਵੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਹਾਂ ਤਾਂ ਅਸੀਂ ਕਿਸੇ ਨਾਲੋਂ ਘੱਟ ਆ।
ਸਕੂਲਾਂ ਦੇ ਵਿੱਚ ਲਾਏ ਜੀ, ਹੁਣ ਤੱਕ ਜਿਹੜੇ ਕਿੰਨੇ ਸਕੂਲਾਂ ਦੇ ਵਿੱਚ ਏਸੀ ਲੱਗ ਚੁੱਕੇ ਹੈਗੇ, ਕਿੰਨੇ ਦਾ ਟਾਰਗੇਟ ਹੈ?
ਦੇਖੋ ਜੀ, ਇਹ ਕੁਝ ਦਿਨ ਪਹਿਲਾਂ ਜੋ ਮੈਂ ਐਲਾਨ ਕੀਤਾ ਸੀਗਾ ਕਿ ਅਸੀਂ ਸਾਰੇ ਸਰਕਾਰੀ ਸਕੂਲਾਂ 'ਚ AC ਲਵਾਵਾਂਗੇ ਔਰ ਉਹਦੇ ਵਿੱਚ ਸਾਡੀਆਂ ਪੰਚਾਇਤਾਂ ਨੇ ਬਹੁਤ ਸਾਥ ਦਿੱਤਾ। ਮੈਨੂੰ ਪੂਰਾ ਮਾਣ ਹੈ ਆਪਣੇ ਸਰਪੰਚ ਭੈਣ ਭਰਾਵਾਂ ਦੇ ਉੱਤੇ ਕਿ ਅਸੀਂ ਪਹਿਲਾਂ ਰਾਮਨਗਰ ਇਲਾਕੇ ਆਏ ਸੀਗੇ ਔਰ ਉਸ ਤੋਂ ਬਾਅਦ ਅੱਜ ਖਾਨੇ ਕੀ ਢਾਬ ਵਿੱਚ AC ਲਾਏ ਨੇ ਔਰ ਇਸ ਤੋਂ ਬਾਅਦ ਮਹਿਰਾਜ ਵਾਲਾ ਵੀ ਲੱਗ ਰਹੇ ਨੇ, ਪਿੰਡ ਸਾਡਾ ਝੋੜ ਹੈ ਉੱਥੇ ਵੀ AC ਲੱਗ ਰਹੇ ਨੇ। ਸੋ ਹੌਲੀ ਹੌਲੀ ਅਸੀਂ ਪੂਰਾ ਜਿਹੜਾ malout ਹਲਕਾ ਉਹ ਕਵਰ ਕਰ ਲਾਂਗੇ ਤਾਂ ਕਿ ਸਾਡੇ ਬੱਚੇ ਕਦੇ ਵੀ ਇਹ ਫੀਲ ਨਾ ਕਰਨ ਵੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਹਾਂ ਤਾਂ ਅਸੀਂ ਕਿਸੇ ਨਾਲੋਂ ਘੱਟ ਆ।
ਅੱਜ ਕਿੰਨੇ ਏਸੀ ਲਾਏ?
ਅੱਜ ਮੇਰੇ ਖਿਆਲ ਦੋ ਸਕੂਲ 11 11 ਏਸੀ ਇੰਸਟਾਲ ਕੀਤੇ ਗਏ ਆ, ਦੋ, ਹਾਂ।
ਪਹਿਲਾਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਵੇਖਣ ਨੂੰ ਮਿਲਿਆ ਸੀ? ਕਿਉਂਕਿ ਸ਼ੁਰੂ ਸ਼ੁਰੂ ਤੇ ਕਰਨਾ ਔਖਾ ਹੋ ਜਾਂਦਾ ਹੈਗਾ, ਹੁਣ ਪੰਚਾਇਤਾਂ ਦਾ ਕੀ ਰੁਝਾਨ ਮਿਲਿਆ?
ਦੇਖੋ, ਸ਼ੁਰੂਆਤ ਥੋੜਾ ਕਿਉਂਕਿ ਕਿਸੇ ਨੇ ਕੀਤਾ ਹੀ ਨਹੀਂ, ਤੁਸੀਂ ਪੂਰੇ ਪੰਜਾਬ ਕੀ ਇੰਡੀਆ 'ਚ ਦੇਖ ਲਓ, ਕਿਸੇ ਨੇ ਕੀਤਾ ਹੀ ਨਹੀਂ ਹੋਣਾ ਇਹ। ਸੋ ਨਵੀਂ ਗੱਲ ਜ਼ਰੂਰ ਲੱਗਦੀ ਹੈ ਔਰ ਕਈ ਵਾਰੀ ਐਂ ਵੀ ਲੱਗਦਾ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ, ਪਰ ਬੜੇ ਵਧੀਆ ਬਹੁਤ ਐਨਰਜੀ ਦੇ ਨਾਲ ਇਹ ਕੰਮ ਸਾਡੇ ਸਰਪੰਚ ਸਾਹਿਬਾਨਾਂ ਨੇ ਸ਼ੁਰੂ ਕੀਤਾ। ਸੋ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਕਵਰ ਕਰਾਂਗੇ ਤੇ ਇਸ ਤੋਂ ਬਾਅਦ ਅਸੀਂ ਸ਼ਹਿਰਾਂ।
ਮੈਮ, ਇਹਨਾਂ ਜਿਹੜਾ ਰੱਖ ਰਖਾਵ ਹੈ ਕਿ ਪਿੰਡਾਂ ਦੇ ਵਿੱਚ ਚੋਰੀਆਂ ਹੋ ਰਹੀਆਂ, ਕੰਪਿਊਟਰ ਵਗੈਰਾ, ਇਹਨਾਂ ਦਾ ਕੌਣ ਸੰਭਾਲੂਗਾ ਜਾਂ ਮੇਨਟੇਨ ਦਾ ਕੌਣ ਇਹਦਾ ਕਰੂਗਾ ਉਹਦਾ?
ਦੇਖੋ, ਅਸੀਂ ਪਹਿਲਾਂ ਵੀ ਸਿੱਖਿਆ ਵਿਭਾਗ ਨੇ ਜਿਹੜੇ ਇੰਤਜ਼ਾਮ ਕੀਤੇ ਆ ਕਿ ਅਸੀਂ ਚੌਂਕੀਦਾਰ ਵੀ ਰੱਖ ਰਹੇ ਹਾਂ ਔਰ ਇਹਨਾਂ ਦੀਆਂ ਕਮੇਟੀਆਂ ਵੀ ਨੇ ਜੋ, ਸੋ ਇਹ ਸਾਰਾ ਅਸੀਂ ਸਕੂਲ ਦੇ ਅਧਿਆਪਕਾਂ ਨੂੰ, ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਇਹਨਾਂ ਦੀ ਜ਼ਿੰਮੇਵਾਰੀ ਸੌਂਪੀ ਹੈ ਕਿ ਰੱਖ ਰਖਾਅ, ਕਿਉਂਕਿ ਸਕੂਲਾਂ 'ਚ ਪਹਿਲਾਂ ਵੀ ਬਹੁਤ ਕੁਝ ਹੁੰਦਾ, ਇਹ ਸਾਰਾ ਰੱਖ ਰਖਾਅ ਉਹ ਕਰਨ।
ਬੇਸ਼ੱਕ ਸਿੱਖਿਆ ਕ੍ਰਾਂਤੀ ਨਾਲ ਜੁੜਦਾ ਹੈਗਾ, ਸਿੱਖਿਆ ਕ੍ਰਾਂਤੀ ਲਿਆਉਣ ਲਈ ਹੋਰ ਕੀ ਉਪਰਾਲੇ ਕਰਨ ਜਾ ਰਹੇ ਹੈਗੇ?
ਦੇਖੋ, ਅਸੀਂ ਲਗਾਤਾਰ ਲੱਗੇ ਹੋਏ ਹਾਂ, ਜਿਸ ਤਰ੍ਹਾਂ ਸਿੱਖਿਆ ਵਿਭਾਗ ਦੇ ਵਿੱਚ ਲੈ ਲਓ, ਸਕੂਲ ਆਫ ਐਮੀਨੈਂਸ ਲੈ ਲਓ, ਸਕੂਲ ਆਫ ਹੈਪੀਨੈਸ ਇੱਕ ਨਵਾਂ ਕਨਸੈਪਟ ਆ ਰਿਹਾ ਜਿਹਦੇ 'ਚ ਅਸੀਂ ਬੱਚਿਆਂ ਦੀ ਮੈਂਟਲ ਡਿਵੈਲਪਮੈਂਟ 'ਤੇ ਜ਼ੋਰ ਦੇਵਾਂਗੇ ਔਰ ਇਸ ਤੋਂ ਬਿਨਾਂ ਜਿਹੜੇ ਛੋਟੇ ਬੱਚੇ ਆ ਉਹਨਾਂ ਦੇ ਰੱਖ ਰਖਾਅ ਲਈ ਵੀ ਅਸੀਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਵੀ ਬਹੁਤ ਵਧੀਆ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਡਿਵੈਲਪਮੈਂਟ ਦੇਖਣ ਨੂੰ ਮਿਲੇਗੀ, ਜੋ ਕਿ ਪੂਰੇ ਪੰਜਾਬ 'ਚ ਅਸੀਂ ਇਨੌਗਰੇਟ ਕਰਾਂਗੇ।
ਸੈਂਟਰਾਂ ਦੀ ਗੱਲ
ਲੈਕਚਰਰ ਚ ਬਹੁਤ ਘੱਟ ਹੈ ਮੈਡਮ, ਲੈਕਚਰਰਾਂ ਦੀ ਬਹੁਤ ਘੱਟ ਹੈ, ਇਸੇ ਕਰਕੇ ਪਰ ਬਹੁਤ ਸਕੂਲਾਂ 'ਚ ਅੰਦਰ ਲੈਕਚਰਰ।
ਮੈਂ ਕਹਾਂਗੀ ਅਸੀਂ ਬਹੁਤ ਇੰਪਰੂਵ ਕੀਤਾ। ਇਸ ਤੋਂ ਪਹਿਲਾਂ ਜੋ ਸਰਕਾਰਾਂ ਨੇ ਗੱਲ ਹੀ ਨਹੀਂ ਸੁਣੀ ਸੀ, ਅਸੀਂ ਬਹੁਤ ਜ਼ਿਆਦਾ ਭਰਤੀ ਕੀਤੀ ਹੈ ਔਰ ਇਸ ਤੋਂ ਅੱਗੇ ਵੀ ਕਈ ਵਾਰੀ ਕੋਰਟ ਕੇਸਾਂ 'ਚ ਲਟਕ ਜਾਂਦੀਆਂ ਨੇ, ਪਰ ਅਸੀਂ ਲਗਾਤਾਰ ਭਰਤੀਆਂ ਕਰਾਂਗੇ, ਜਿੱਥੇ ਜਿੱਥੇ ਘਾਟ ਆ ਉਹ ਪੂਰੀ ਕਰਾਂਗੇ।
ਵਿੱਚ ਇੱਕ ਜਦੋਂ ਸਕੂਲਾਂ ਦੀ ਗੱਲ ਕੀਤੀ, ਸਕੂਲਾਂ 'ਚ ਏਸੀ ਲੱਗੇ ਹੈਗੇ ਆ, ਆਂਗਣਵਾੜੀ ਸੈਂਟਰ ਅਜਿਹੇ ਹੈਗੇ ਆ ਜਿੱਥੇ ਕਿ ਪੱਖੇ ਵੀ ਨਹੀਂ ਪੂਰੀ ਤਰ੍ਹਾਂ ਕੰਮ ਕਰਦੇ, ਕਿਉਂਕਿ ਮਾਸੂਮ ਬੱਚਿਆਂ ਨੂੰ ਤਾਂ ਜ਼ਿਆਦਾ ਧਿਆਨ ਰੱਖਣਾ।
ਤੁਸੀਂ ਇਹ 3 ਸਾਲ ਪਹਿਲਾਂ ਦੀ ਤੇ ਹੁਣ ਦੀ ਗੱਲ ਜਿਹੜੀ ਕੰਪੇਅਰ ਕਰਕੇ ਥੋੜ੍ਹੀ ਜਿਹੀ ਝਾਤ ਮਾਰ ਕੇ ਦੇਖੋ ਤਾਂ ਅਸੀਂ ਤਕਰੀਬਨ 400, ਕਿਉਂਕਿ ਮੈਂ ਕੁਛ ਮਹੀਨੇ ਪਹਿਲਾਂ ਕਿਹਾ ਸੀ ਕਿ ਅਸੀਂ 1000 ਆਂਗਣਵਾੜੀ ਸੈਂਟਰ ਬਣਾਵਾਂਗੇ ਤੇ ਉਸ ਤੋਂ ਵੱਧ ਅਸੀਂ ਅਪਡੇਟ ਕਰਾਂਗੇ। ਸੋ ਪੂਰੇ ਪੰਜਾਬ 'ਚ ਅਸੀਂ ਆਉਣ ਵਾਲੇ ਦਿਨਾਂ 'ਚ ਤਕਰੀਬਨ 400 ਆਂਗਣਵਾੜੀ ਸੈਂਟਰ ਜਿਹੜੇ ਨਵੇਂ ਦੇਣ ਜਾ ਰਹੇ ਹਾਂ ਔਰ ਜਿਹੜੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੈ, ਪੱਖੇ ਨਹੀਂ ਚੱਲਦੇ, ਟੋਇਲਟਸ, ਇਹ ਸਾਰੀ ਵੀ ਉਹਦੇ ਵਿੱਚ ਰਿਪੇਅਰ ਆ, ਜਿਹਦੇ 'ਚ ਅਸੀਂ ਹੋਰ ਨਵੇਂ ਆਂਗਣਵਾੜੀ ਸੈਂਟਰ।
ਕਿੰਨੇ ਮੰਨ ਲਓ ਪਿੰਡਾਂ ਦੇ ਵਿੱਚ ਹੋ ਚੁੱਕੇ ਨੇ ਅੱਜ ਤੱਕ ਜਿਹੜੇ ਏਸੀ ਦਾ, ਅੱਜ ਕਿੰਨੇ ਪਿੰਡਾਂ 'ਚ ਹੋਏ ਆ, ਕਿਵੇਂ ਫੰਡ ਲਾਇਆ ਜਾ ਰਿਹਾ?
ਇਹ ਪਹਿਲਾਂ ਰਾਮਨਗਰ ਸੌਂਕੇ ਤੋਂ ਚਾਲੂ ਹੋਇਆ ਜੀ, ਅੱਜ ਦੂਸਰਾ ਪਿੰਡ ਹੈ। ਤਕਰੀਬਨ malout ਬਲਾਕ ਦੇ ਸਾਰੇ ਪਿੰਡਾਂ ਵਿੱਚ ਹੀ ਇਹਦੇ ਪ੍ਰੋਜੈਕਟ ਪੰਚਾਇਤ ਫੰਡ ਜਾਂ ਗ੍ਰਾਂਟ ਲੈ ਕੇ ਸਾਰੇ ਸਕੂਲਾਂ ਦੇ ਵਿੱਚ ਹੀ ਏਸੀ ਲਵਾ ਦਿੱਤੇ ਜਾਣਗੇ। ਟੋਟਲ ਸਕੂਲਾਂ ਦੇ ਕਮਰੇ ਮਤਲਬ ਏਸੀ ਕਰ ਦਿੱਤੇ ਜਾਣਗੇ।
ਕਿੰਨੇ ਮੰਨ ਲਓ ਅਜੇ ਤੱਕ ਨਵੇਂ ਸਕੂਲਾਂ ਨੂੰ?
ਅੱਜ ਤਾਂ ਦੂਸਰਾ ਪਿੰਡ ਹੀ ਹੈ ਰਾਮਨਗਰ ਤੋਂ ਬਾਅਦ।
ਅੱਛਾ, ਅੱਗੇ ਕੋਈ ਸਕੂਲਾਂ ਦੇ ਅਗਲੇ ਕੋਈ?
ਅਗਲੇ ਸਾਰੇ ਸਕੂਲਾਂ 'ਚ ਚੱਲ ਰਿਹਾ। ਹੁਣ ਜਿਵੇਂ ਮੇਰੇ ਕੋਲੇ ਤਰਖਾਣ ਵਾਲਾ ਹੈ, ਬਾਹ ਮੈਂ ਜਲਦੀ ਮੈਂ ਲਵਾ ਦੂੰਗਾ ਤੇ ਬਾਕੀ ਪਿੰਡਾਂ ਨੂੰ ਵੀ ਕਹਿ ਤਾ ਫਿਟਿੰਗ ਵਾਸਤੇ। ਤਕਰੀਬਨ malout ਬਲਾਕ ਦੇ ਸਾਰੇ ਸਕੂਲਾਂ ਦੇ ਵਿੱਚ ਹੀ
ਕਿਹੜੇ ਕਿਹੜੇ ਫੰਡ ਦੇ ਵਿੱਚੋਂ ਲਾਏ ਜਾ ਰਹੇ ਆ?
ਇਹ ਤੋਂ ਜਿੰਨਾ ਕੋਲੇ ਪੰਚਾਇਤ ਫੰਡ ਹੈਗਾ ਤਾਂ ਪ੍ਰਾਇੋਰਟੀ ਪੰਚਾਇਤ ਫੰਡ ਵਿੱਚੋਂ, ਇੱਥੇ ਪੰਚਾਇਤ ਫੰਡ ਵਿੱਚੋਂ ਲੱਗਿਆ।
ਨਿੱਜੀ ਫੰਡ ਤੋਂ, ਪੰਚਾਇਤੀ ਨਿੱਜੀ ਫੰਡ ਤੋਂ ਜਾਂ ਕੋਈ
ਜਿੱਥੇ ਫੰਡ ਅਵੇਲੇਬਲ ਨਹੀਂ ਹੈ, ਮੰਤਰੀ ਸਾਹਿਬ ਅਵੇਲੇਬਲ ਕਰਾ ਦੇਣਗੇ ਕਿਸੇ ਕੋਈ ਗ੍ਰਾਂਟ, ਉਹ ਤੋਂ ਗ੍ਰਾਂਟ ਚੋਂ ਲਵਾ ਦੇਣਗੇ। ਪਰ ਹੁਣ ਐਂ ਜਿਵੇਂ ਇੱਕ ਪਿੰਡ 'ਚ ਲੱਗ ਗਿਆ, ਦੂਜੇ ਸਕੂਲ ਦੇ ਬੱਚਿਆਂ ਨੇ ਡਿਮਾਂਡ ਕਰਨੀ ਕਰਨੀ ਹੈ। ਇਹ ਸਮਝੋ ਕਿ 10-15 ਦਿਨਾਂ 'ਚ ਸਾਰਾ malout ਬਲਾਕ ਹੀ ਕਵਰ ਹੋ ਜੂਗਾ।
ਅੱਜ ਤੱਕ ਕਿੰਨਾ ਕੁ ਮੰਨ ਲਓ ਦਾ ਬਜਟ 11 ਸੀ ਦਾ?
ਏਸੀ ਹੈ 11 ਹੈਗੇ ਜੀ, 11 ਏਸੀ ਇੱਕ ਵਾਰੀ
11।
ਕਿੰਨੇ ਕਿੰਨੇ ਬਜਟ ਨਾਲ ਲਾਏ ਗਏ?
ਹਲੇ ਤੱਕ ਬਿੱਲ ਇਹਨਾਂ ਦੇ ਬਣਾਉਣੇ ਆ ਤਾਂ ਉਹਨਾਂ ਨੂੰ ਕਹਿਤਾ ਜੀ ਦੁਕਾਨਦਾਰ ਨੂੰ ਵੀ ਇੱਦਾਂ ਕਰਕੇ ਫੰਕਸ਼ਨ ਹੈ, ਉਹਨਾਂ ਨੇ ਤੁਰੰਤ ਲਾ ਦੇ ਆ ਜੀ, ਜਿਵੇਂ ਮੰਤਰੀ ਸਾਹਿਬ ਤੋਂ ਟਾਈਮ।
ਨਵੇਂ ਪਿੰਡਾਂ ਦੀ ਕੋਈ ਲਿਸਟ ਆਏਗੀ ਜਾਂ ਨਵੇਂ ਪਿੰਡਾਂ ਦੇ ਲਾਉਣ ਵਾਸਤੇ?
ਸਾਰੇ ਪਿੰਡਾਂ 'ਚ ਪੂਰਾ ਇਹ ਸਾਰੇ, ਕੋਈ ਵੀ ਪਿੰਡ ਨਹੀਂ ਛੱਡਣਾ।
ਸੌਰੀ।
ਤੇ ਜਿਹੜੇ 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 ਪਿੰਡ ਦੇ ਵਿੱਚ ਪੰਚਾਇਤੀ ਗ੍ਰਾਂਟ ਨਹੀਂ ਗਈ, ਉਹ ਉੱਥੇ ਮੰਤਰੀ ਆਪ
ਉਹ ਤੋਂ ਕੋਈ ਹੋਰ ਫੰਡ ਅਵੇਲੇਬਲ ਹੋ ਜਾਣਗੇ, ਲੋਕ ਦਾਨ ਦੇਣ ਨੂੰ ਤਿਆਰ ਹੈ। ਜਿਵੇਂ ਮੇਰੇ ਕੋਲ ਝੋੜਾਂ ਦੇ ਵਿੱਚ ਹੈ ਨਹੀਂ, ਝੋੜਾਂ ਦੇ ਵਿੱਚ ਚਾਹੇ ਫੰਡ ਕਿਸੇ ਪਾਸੋਂ ਅਵੇਲੇਬਲ ਕਰਾਵਾਂ, ਚਾਹੇ ਦਾਨ ਲਵਾਂ। ਹੁਣ ਲੱਗ ਝੋੜਾਂ ਤੇ ਇਹਨਾਂ ਦਾ ਕਿੰਨਾ ਕੁ 2 ਕਿਲੋਮੀਟਰ ਦਾ ਡਿਫਰੈਂਸ ਹੈ। ਉੱਥੋਂ ਦੇ ਬੱਚੇ, ਉੱਥੋਂ ਦੇ ਟੀਚਰ ਵੀ ਮੰਗਣਗੇ। ਜੇ ਹੁਣ ਇੱਥੇ ਲਵਾਏ ਹੈ, ਕਿਵੇਂ ਨਾ ਕਿਵੇਂ ਫੰਡ ਅਵੇਲੇਬਲ ਤਾਂ ਹੋਣਗੇ, ਮੰਤਰੀ ਸਾਹਿਬ ਕਰਾ ਕੇ ਦੇਣਗੇ। ਹੋ ਜਾਏਗਾ ਸਾਰਾ ਬਹੁਤ ਜਲਦ ਸਾਰਾ। ਤੁਸੀਂ malout ਦੇ ਜਿੰਨੇ ਸਕੂਲ ਹੈ ਉਹ ਸਾਰੇ ਕਵਰ ਹੋ ਜਾਣਗੇ।
ਹਾਂ ਗੁੱਡੂ, ਨਾਂ ਕੀ?
ਮੇਰਾ ਨਾਮ ਊਸ਼ਾ ਹੈ ਜੀ। ਮੈਂ 9th class ਵਿੱਚ ਪੜ੍ਹਦੀ ਹਾਂ, ਸਰਕਾਰੀ ਹਾਈ ਸਕੂਲ ਪਿੰਡ ਖਾਨੇ ਕੀ ਢਾਬ। ਇਹ ਜੋ ਵੀ ਪੰਚਾਇਤ ਨੇ ਪ੍ਰਬੰਧ ਕੀਤਾ ਹੈ ਏਸੀ ਦਾ, ਇਹ ਬਹੁਤ ਹੀ ਵਧੀਆ। ਪਹਿਲਾਂ ਸਾਨੂੰ ਪੱਖੇ ਵਿੱਚ ਬਹੁਤ ਗਰਮੀ ਆਉਂਦੀ ਸੀ, ਹੁਣ ਜਦੋਂ ਦੇ ਏਸੀ ਲੱਗੇ ਨੇ ਉਦੋਂ ਦੀ ਬਹੁਤ ਹੀ ਵਧੀਆ ਫੀਲ ਹੁੰਦਾ ਗਾ ਅਤੇ ਪੜ੍ਹਾਈ ਵੀ ਬਹੁਤ ਵਧੀਆ ਹੁੰਦੀ।
ਪੜ੍ਹਾਈ ਵਧੀਆ।
ਹਾਂਜੀ।
ਕਦੋਂ ਕੋਈ ਮੰਨ ਲਓ ਚਲਾ ਦਿੰਦੇ ਆ? ਸਵੇਰੇ ਤੋਂ ਚੱਲਦੇ ਆ?
ਹਾਂਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹਿੰਦੇ?
8 ਵਜੇ ਤੋਂ 2 ਵਜੇ।
8 ਵਜੇ ਤੋਂ 2 ਵਜੇ ਤੱਕ।
ਕਿਵੇਂ ਲੱਗਦਾ ਮੈਨੂੰ ਏਸੀ ਤੇ ਗਰਮੀ ਵਗੈਰਾ ਨਹੀਂ ਲੱਗਦੀ?
ਨਹੀਂ ਜੀ, ਬਹੁਤ ਹੀ ਵਧੀਆ ਫੀਲ ਹੁੰਦਾ।
ਬਹੁਤ ਵਧੀਆ। ਇੱਥੇ ਆ ਕੇ ਵਧੀਆ ਲੱਗਦਾ, ਸਕੂਲਾਂ ਨੂੰ ਵੀ ਜੀ ਕਰਦਾ ਜਾਈਏ?
ਹਾਂਜੀ।
ਹਾਂ, ਕੀ ਨਾਂ ਕੀ ਵੀਰੇ?
ਰਾਮ ਨਿਵਾਸੀ।
ਕਿਹੜੀ ਕਲਾਸ ਚ ਪੜ੍ਹਦੇ?
10th 'ਚ।
ਕਿਹੜਾ ਸਕੂਲ ਕਿਹੜਾ?
Government high school.
ਹੁਣ ਜਿਹੜੇ ਤੁਹਾਡੇ ਸਕੂਲ 'ਚ ਏਸੀ ਲਾਏ ਗਏ ਆ, ਕਿਵੇਂ ਲੱਗਦਾ ਤੁਹਾਨੂੰ?
ਏਸੀ ਲਾਏ, ਬਹੁਤ ਵਧੀਆ ਕੰਮ ਕੀਤਾ ਜੀ ਸਰਕਾਰ ਨੇ ਤੇ ਇਸ ਨਾਲ ਮਤਲਬ ਬੱਚਿਆਂ ਨੂੰ ਮਤਲਬ ਸਕੂਲ ਆਉਣ 'ਚ ਵੀ ਇੰਟਰਸਟ ਮਿਲੇਗਾ ਤੇ ਉਹਨਾਂ ਦੀ ਪੜ੍ਹਾਈ ਵਧੀਆ ਚੱਲੇਗੀ। ਪਹਿਲਾਂ ਪੱਖਿਆਂ 'ਚ ਵਧੀਆ ਪੜ੍ਹਿਆ ਨਹੀਂ ਜਾਂਦਾ ਸੀ, ਗਰਮੀ ਬਹੁਤ ਹੁੰਦੀ ਸੀ ਤੇ ਹੁਣ ਏਸੀ ਲੱਗ ਗਏ, ਇਸ ਨਾਲ ਬਹੁਤ ਵਧੀਆ ਪ੍ਰਭਾਵ ਪਿਆ।
ਸਾਰੀਆਂ ਕਲਾਸਾਂ 'ਚ ਲੱਗੇ ਹੋਏ?
ਹਾਂਜੀ।
ਕਿੰਨੀਆਂ ਕਲਾਸਾਂ?
ਕਲਾਸਾਂ 5 ਆਈ।
ਘਰੇ ਵੀ ਲੱਗੇ ਏਸੀ ਕਿ ਇੱਥੇ ਸਕੂਲ 'ਚ ਹੀ? ਮਤਲਬ ਸਕੂਲ 'ਚ ਲੱਗੇ।
ਸਕੂਲ 'ਚ ਹੀ ਲੱਗੇ।
ਕਿਵੇਂ ਲੱਗਦਾ ਤੁਹਾਨੂੰ? ਕੋਈ ਚੰਗਾ ਲੱਗਦਾ ਵੀ ਇੱਥੇ ਏਸੀ ਦੀ ਹਵਾ ਲੱਗਦੀ?
ਹਾਂਜੀ, ਚੰਗਾ ਲੱਗਦਾ।
ਹਾਂ, ਕੀ ਨਾਂ ਕੀ ਹੈ?
ਭਿੰਦਰ ਸਿੰਘ ਜੀ।
ਕਿਹੜੀ ਕਲਾਸ ਵਿੱਚ?
10th class.
ਕਿਹੜਾ ਸਕੂਲ ਕਿਹੜਾ?
Government high school.
ਕੀ ਲੱਗਦਾ ਇਹਦਾ, ਕੀ ਕਹਿਣਾ ਚਾਹੋਗੇ ਜਿਹੜਾ ਏਸੀ ਲੱਗਾ ਤੁਹਾਡੇ ਸਕੂਲ?
ਏਸੀ ਬਹੁਤ ਵਧੀਆ ਗੱਲ ਕੀਤੀ ਹੈ ਸਰਕਾਰ ਨੇ ਜੀ। ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਹੁਣ ਫਰਕ ਹੈ ਜੀ ਅੱਗੇ ਨਾਲੋਂ। ਹਾਂਜੀ।
ਕਿੰਨੇ ਕੋਈ ਚਲਾ ਦਿੰਦੇ ਏਸੀ?
ਏਸੀ ਤੜਕੇ ਟਾਈਮ ਨਾਲ ਹੀ ਚਲਾ ਦਿੰਦੇ।
ਤੜਕੇ ਚਲਾ ਦਿੰਦੇ।
ਹਾਂਜੀ। ਜੋ ਕਲਾਸ ਲੱਗਦੀ ਨਹੀਂ, ਬਹੁਤ ਵਧੀਆ ਜੀ।
ਚੰਗਾ ਲੱਗਦਾ ਗਰਮੀ ਘਰਾਂ 'ਚ ਵੀ ਲੱਗੇ ਕਿ ਇਕੱਲਾ ਸਕੂਲ 'ਚ ਆ ਕੇ ਲੱਗਿਆ?
ਇੱਥੇ ਹੀ ਲੱਗੇ ਜੀ।
ਇੱਥੇ ਹੀ ਲੱਗੇ।
ਹਾਂਜੀ।
ਪੜ੍ਹਨ 'ਚ ਵੀ ਜ਼ਿਆਦਾ ਲੱਗਦਾ ਫਿਰ?
ਹਾਂਜੀ।
ਹਾਂਜੀ malout ਵਾਲਿਓ, ਆਓ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ, ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ।